ਤਿਆਰ ਸ਼ਿਆਰ ਠੀਕ ਆ ਤੇ ਕਿੱਦਾਂ ਲੱਗ ਰਹੀ ਆ ਮੈਂ? ਠੀਕ ਆ ਗਾਇਸ, ਮੇਰੇ ਵਾਲ ਆ ਗਏ ਚਿੱਟੇ। ਮੇਰੇ ਵਾਲ ਪਹਿਲਾਂ ਤੋਂ ਹੀ ਚਿੱਟੇ ਆ, ਇਹ ਨਾ ਕਿ ਉਹ ਵਾਲ ਚਿੱਟੇ ਆ ਗਏ ਲੈ, ਕਿਉਂਕਿ ਮੇਰੇ ਪਹਿਲਾਂ ਤੋਂ ਹੀ ਆ। ਮੇਰੀ ਪੋਸ਼ਾਕ ਹੋ ਗਈ ਚੇਂਜ। ਮੈਂ ਤਾਂ ਮ- ਮੈਂ ਤਾਂ ਪੰਜ ਨਾਨਾ ਕਰਨ ਲੱਗੀ ਸੀ, ਮੇਰਾ ਪੈਰ ਸਲਿੱਪ ਕਰ ਗਿਆ, ਮੇਰੇ ਪੈਰ ਹੀ ਚੱਕੇ ਗਏ, ਮੈਂ ਥੱਲੇ ਠਾਹ ਵੱਜੀ। ਵੀਰੇ ਨੇ ਮੈਨੂੰ ਆ ਵੀਰਾ ਆ ਭੱਜਿਆ ਤੇ ਇਹ ਇਹ ਤਾਂ ਦੂਰ ਸੀਗੇ, ਇੱਕ ਹੋਰ ਵੀਰਾ ਸੀ ਉੱਥੇ, ਉਹਨਾਂ ਨੇ ਆ ਕੇ ਚੱਕਾ, ਮੈਂ ਤਾਂ ਖੜੀ ਵੀ ਨਾ ਹੋਇਆ ਜਾਵੇ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਇਹਦੇ ਵਿੱਚ ਖੰਡ ਪਾ ਕੇ ਤੁਸੀਂ ਖਾ ਸਕਦੇ ਹੋ, ਚੰਗਾ ਹੁੰਦਾ, ਇਹ ਵੀ ਵਧੀਆ ਹੁੰਦਾ। ਤੇ ਹੁਣ ਆਪਾਂ ਘਿਓ ਨੂੰ ਡੱਬੇ 'ਚ ਕੱਢ ਲੈਂਦੇ ਹਾਂ, ਹਨਾ। ਮੈਂ ਤੜਕਾ ਵੀ ਸਬਜ਼ੀ ਨੂੰ ਇਹਦੇ ਹੀ ਲਾਨੀ ਗਾਇਸ ਵੀਰੇ।
ਨਾ ਤੂੰ ਦੇਸੀ ਘਿਓ ਨਾਲ ਸਬਜ਼ੀ ਨੂੰ ਤੜਕਾ ਸੁਪਨੇ ਦੇ ਵਿੱਚ ਲਾ ਲੈਂਦੀ ਆ ਸੁੱਤੀ ਪਈ, ਕਿਉਂਕਿ ਸਬਜ਼ੀ ਤਾਂ ਤੂੰ ਲੋਕਾਂ ਘਰੋਂ ਮੰਗ ਕੇ ਲਿਆਉਣੀ ਆ, ਰੋਟੀ ਵੀ ਤੂੰ ਲੋਕਾਂ ਘਰੋਂ ਮੰਗ ਕੇ ਲਿਆਉਣੀ ਆ, ਤੇ ਤੜਕਾ ਤੂੰ ਕਿੱਥੋਂ ਲਾ ਲਿਆ? ਜਾਂ ਤਾਂ ਹੋਵੇ ਨਾ ਬੰਦਾ ਸਬਜ਼ੀ ਘਰੇ ਆਪ ਬਣਾਉਂਦਾ ਹੋਵੇ, ਫੇਰ ਤਾਂ ਕਹਿ ਦਈਏ ਵੀ ਹਾਂ ਇਹ ਦੇਸੀ ਘਿਓ ਨਾਲ ਤੜਕਾ ਲਾਉਂਦੀ ਹੋਊਗੀ, ਪਰ ਤੂੰ ਤਾਂ ਰੋਜ਼ ਹੀ ਸੁਬਾਹ ਸ਼ਾਮ ਕੌਲੀ ਚੱਕ ਕੇ ਲੋਕਾਂ ਘਰੇ ਗੁਆ ਗੁਆਂਢੀਆਂ ਘਰੇ ਮੰਗਣ ਤੁਰੀ ਰਹਿੰਦੀ ਐ। ਗੁਆਂਢੀ ਵੀ ਅੱਕੇ ਪਏ ਹੋਣਗੇ ਵੀ ਸਾਡੇ ਕਿੱਥੇ ਗੁਆਂਢ 'ਚ ਉਹ ਭਿਖਾਰੀ ਰਹਿਣ ਆ ਗਏ।
ਤੇ ਗਾਇਸ ਵੀਰੇ, ਅੱਜ ਆਪਾਂ ਚੱਲੇ ਆ ਸ਼ਹਿਰ ਫਰੀਦਕੋਟ, ਤੇ ਫਰੀਦਕੋਟ ਚੱਲੇ ਆ ਸਮਾਨ ਲੈਣ ਥੋੜਾ ਜਿਹਾ, ਕਿਉਂਕਿ
ਫਰੀਦਕੋਟ ਚੱਲੀ ਆਂ ਤੂੰ ਸਮਾਨ ਲੈਣ ਖਾਣ ਪੀਣ ਵਾਲਾ ਵੀ ਹਾਂ, ਸਾਰਾ ਦਿਨ ਤਾਂ ਤੇਰਾ ਮੂੰਹ ਚੱਲਦਾ ਰਹਿੰਦਾ ਪਸ਼ੂਆਂ ਵਾਂਗੂ, ਵੀ ਮੁੱਕ ਗਿਆ ਹੋਊਗਾ ਕੁਛ ਨਾ ਕੁਛ ਖਾਣ ਪੀਣ ਨੂੰ। ਤੂੰ ਆਖਿਆ ਚੱਲ ਇੱਕ ਚੀਜ਼ ਤਾਂ ਲੈਣੀ ਆ, ਨਾਲ ਦਸ ਬਾਰਾਂ ਹੋਰ ਚੱਕ ਲਿਆਉਂਗੀ, ਨਾਲੇ ਸ਼ਹਿਰ ਘੁੰਮ ਆਉਂਗੀ, ਸ਼ਹਿਰੋਂ ਕੁਛ ਖਾ ਆਉਂਗੀ, ਘਰੇ ਵੀ ਖਾਣ ਵਾਸਤੇ ਕੁਛ ਲਿਆਉਂਗੀ ਵਾਧੂ ਸਾਰਾ।
ਅਸੀਂ ਜਾ ਰਹੇ ਹਾਂ ਘੁੰਮਣ ਤੇ ਤੁਹਾਨੂੰ ਦੱਸਾਂਗੇ, ਸਰਪ੍ਰਾਈਜ਼ ਆ ਵੀ ਕਿੱਥੇ ਜਾ ਰਹੇ।
ਨਾ ਸਰਪ੍ਰਾਈਜ਼ ਨੂੰ ਇਹਦੇ ਵਿੱਚ ਨਾ ਦੱਸਣ ਵਾਲੀ ਕਿਹੜੀ ਗੱਲ ਹੈ? ਚੱਲੀ ਤਾਂ ਤੂੰ ਤੂੰ ਇੱਥੇ ਇੰਡੀਆ 'ਚ ਘੁੰਮਣ ਆ ਨਾ, ਕਿਤੇ ਇਹ ਤਾਂ ਨਹੀਂ ਫਰਾਂਸ, ਕੋਰੀਆ ਜਾਂ ਸਾਊਥ ਅਫਰੀਕਾ ਇੱਥੇ ਚੱਲੀ ਆ ਘੁੰਮਣ। ਚੱਲੀ ਤਾਂ ਇੰਡੀਆ ਦੇ ਵਿੱਚ ਹੀ ਆ ਘੁੰਮਣ।
ਦੂਰ ਦੂਰ ਚੱਲੇ ਆ। ਤੇ ਹੁਣ ਆਪਾਂ ਸ਼ਹਿਰ ਚੱਲੀਏ, ਥੋੜਾ ਬਹੁਤਾ ਸਮਾਨ ਲੈ ਆਈਏ, ਦਵਾਈਆਂ ਲੈ ਆਈਏ ਜਿਹੜੀਆਂ ਚਾਹੀਦੀਆਂ ਜ਼ਰੂਰੀ, ਕਿਉਂਕਿ ਤਿੰਨ ਦਿਨ ਲੱਗ ਜਾਣੇ ਆ, ਦੋ ਤਿੰਨ ਦਿਨ। ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਐਕਸਾਈਟਡ ਆ ਮੈਂ।
ਉਹਨਾਂ ਦੋਨਾਂ ਪਿਓ ਪੁੱਤਾਂ ਦਾ ਤਾਂ ਪਤਾ ਨਹੀਂ ਗਾ ਵੀ ਉਹਨਾਂ ਨੂੰ ਦਵਾਈ ਦੀ ਲੋੜ ਪਊਗੀ ਉੱਥੇ ਜਾ ਕੇ ਕਿ ਨਹੀਂ, ਪਰ ਤੈਨੂੰ ਜ਼ਰੂਰ ਪਊਗੀ, ਕਿਉਂਕਿ ਤੇਰੇ ਤੋਂ ਹੁੰਦਾ ਨਹੀਂ ਗਾ ਕੰਟਰੋਲ ਖਾਣ 'ਤੇ, ਅਤੇ ਬਾਅਦ 'ਚ ਕਹਿ ਦਿੰਦੀ ਆ ਹਾਏ ਮੈਂ ਬਿਮਾਰ ਹੋ ਗਈ, ਮੇਰਾ ਢਿੱਡ ਦੁਖਦਾ, ਮੇਰਾ ਐਂ ਹੋ ਗਿਆ, ਜਿਉਂ ਹੋ ਗਿਆ। ਇਸ ਕਰਕੇ ਦਵਾਈਆਂ ਦੀ ਲੋੜ ਤਾਂ ਸਿਰਫ ਸਿਰਫ ਤੈਨੂੰ ਹੀ ਪੈਣੀ ਹੈ, ਕਿਸੇ ਹੋਰ ਨੂੰ ਨਹੀਂ। ਨਾਲੇ ਜਿੱਥੇ ਤੁਸੀਂ ਘੁੰਮਣ ਚੱਲੇ ਹੋ, ਉੱਥੇ ਕੋਈ ਡਾਕਟਰ ਹੈ ਨਹੀਂ ਗਾ ਕਿ ਉਹ ਇਲਾਕਾ ਹੀ ਉਹੋ ਜਿਹਾ ਵੀ ਉੱਥੇ ਕੋਈ ਵੀ ਡਾਕਟਰ ਹੋਣਾ ਕਾਨੂੰਨੀ ਅਪਰਾਧ ਆ, ਵੀ ਉੱਥੇ ਡਾਕਟਰ ਅਲਾਊਡ ਹੀ ਨਹੀਂ ਗਾ ਅਤੇ ਉੱਥੇ ਤੁਸੀਂ ਜਾ ਕੇ ਦਵਾਈ ਨਹੀਂ ਲੈ ਸਕਦੇ ਗੇ।
ਹਰੇਕ ਇਲਾਕੇ ਇਲਾਕੇ 'ਚ ਡਾਕਟਰ ਹੁੰਦਾ, ਜਿੱਥੇ ਮਰਜ਼ੀ ਜਾ ਵੜੋ, ਦੁਨੀਆ ਦੇ ਹਰੇਕ ਕੋਨੇ ਦੇ ਵਿੱਚ ਡਾਕਟਰ ਹਜ਼ਾਰਾਂ ਪਏ ਆ।
ਲੋਕ ਲਾਤਾ ਇਹਨਾਂ ਨੇ। ਗਰਮੀ ਬਹੁਤ ਆ, ਦਵਾਈਆਂ ਵੀ ਜ਼ਰੂਰੀ ਆ ਨਾਲ ਰੱਖਣੀਆਂ। ਸਰੀਰ ਤੁਹਾਨੂੰ ਪਤਾ ਹੀ ਕਿੱਦਾਂ ਦੇ ਆ ਅੱਜ ਕੱਲ੍ਹ, ਹਨਾ? ਤੇ ਇਸ ਕਰਕੇ ਦਵਾਈਆਂ ਵੀ ਜ਼ਰੂਰੀ ਚਾਹੀਦੀਆਂ ਨੇ। ਤੇ
ਸਰੀਰ ਲੋਕਾਂ ਦੇ ਹਜੇ ਬਹੁਤ ਵਧੀਆ ਪਏ ਆ, ਪਰ ਤੇਰਾ ਸਰੀਰ ਕਿਸੇ ਕੰਮ ਦਾ ਨਹੀਂ ਰਹਿ ਗਿਆ, ਕਿਉਂਕਿ ਤੇਰਾ ਖਾਣ ਪੀਣ ਦੇ ਵਿੱਚ ਕੋਈ ਪਰਹੇਜ਼ ਨਹੀਂ। ਜਿਹੜੀ ਡਾਕਟਰ ਨੇ ਚੀਜ਼ ਤੈਨੂੰ ਬੰਦ ਕੀਤੀ ਹੈ ਵੀ ਹਾਂ ਨਹੀਂ ਖਾਣੀ ਗੀ, ਉਹ ਚੀਜ਼ ਤੂੰ ਵੱਧ ਕੇ ਖਾਣੀ ਆ, ਉਹ ਇੱਕ ਦੀ ਥਾਂ 'ਤੇ ਤੂੰ ਚਾਰ ਖਾਏਂਗੀ। ਇਸ ਕਰਕੇ ਸਰੀਰ ਤੇਰਾ ਨਹੀਂ ਠੀਕ, ਬਾਕੀ ਸਾਰੀ ਦੁਨੀਆ ਦੇ ਸਰੀਰ ਵਧੀਆ ਪਏ ਆ ਛੱਡ ਕੇ ਬਜ਼ੁਰਗਾਂ ਨੂੰ।
ਆਪਾਂ ਚੱਲੇ ਆ ਸ਼ਹਿਰ ਹੁਣ। ਹਾਏ ਠੰਡ ਪੈ ਜੇ ਥੋੜੀ ਜਿਹੀ, ਮੀਂਹ ਪੈ ਜੇ ਅੱਜ। ਤੇ ਚਲੋ ਗਾਇਸ, ਫਿਰ ਚੱਲਦੇ ਹਾਂ ਤੇ ਸ਼ਹਿਰ ਜਾ ਕੇ।
ਰੱਬ ਇੱਥੇ ਚੰਗੇ ਭਲੇ ਲੋਕਾਂ ਦੀ ਤਾਂ ਸੁਣਦਾ ਨਹੀਂ ਪਿਆ ਗਾ, ਤੁਹਾਡੇ ਵਰਗੇ ਕੰਜਰ ਵਲੋਗਰਾਂ ਦੀ ਸੁਣ ਕੇ ਜ਼ਰੂਰ ਮੀਂਹ ਪਾਊਗਾ, ਜ਼ਰੂਰ ਮੌਸਮ ਠੰਡਾ ਕਰੂਗਾ ਵੀ ਹਾਂ ਇਹਨਾਂ ਵਲੋਗਰਾਂ ਨੇ, ਵੱਡੇ ਵਲੋਗਰਾਂ ਨੇ ਘੁੰਮਣ ਜਾਣਾ ਅਤੇ ਮੌਸਮ ਠੰਡਾ ਹੋਣਾ ਚਾਹੀਦਾ ਜਿੱਥੇ ਵੀ ਜਾਣ ਘੁੰਮਣ।
ਤੇ ਮੈਂ ਦੁਪੱਟੇ ਲੈਣੇ ਆ ਕਾਟਨ ਦੇ, ਮੇਰੇ ਕੋਲ ਵਧੀਆ ਹੈ ਨਹੀਂ, ਦੋ ਲੈ ਕੇ ਆਉਂਗੀ। ਤੇ ਬਾਕੀ ਦਵਾਈ ਬੂਟੀ ਤੇ ਹੋਰ ਖਾਣ ਪੀਣ ਦਾ ਥੋੜਾ ਬਹੁਤਾ ਸਮਾਨ ਲਿਆਵਾਂਗੇ। ਤੇ
ਮੇਨ ਗੱਲ ਤਾਂ ਇੱਥੇ ਹੀ ਆ ਕੇ ਮੁੱਕਦੀ ਹੈ ਨਾ, ਆਹੀ ਤਾਂ ਮੇਨ ਗੱਲ ਹੈ ਵੀ ਖਾਣ ਪੀਣ ਦਾ ਸਮਾਨ। ਦਵਾਈ ਵੀ ਨਾ ਲਿਆਊਗੀ ਕੋਈ ਚੱਕਰ ਨਹੀਂ, ਕਾਟਨ ਦੀਆਂ ਚੁੰਨੀਆਂ ਵੀ ਨਾ ਲਿਆਊਗੀ ਕੋਈ ਚੱਕਰ ਨਹੀਂ, ਪਰ ਜਿਹੜਾ ਖਾਣ ਪੀਣ ਵਾਲਾ ਸਮਾਨ ਉਹ ਨਹੀਂ ਰਹਿਣਾ ਚਾਹੀਦਾ, ਉਹ ਇਹਨੂੰ ਬਹੁਤ ਜ਼ਿਆਦਾ ਜ਼ਰੂਰੀ ਆ।
ਕਾਟਨ ਦਾ ਸੂਤੀ ਦੁਪੱਟਾ ਲੈ ਲਿਆ ਮੈਂ ਤੇ ਆਪਣੇ ਦੋ ਦੁਪੱਟੇ ਲੈ ਲਏ ਆਪਾਂ। ਲੈ ਕੇ ਹੁਣ ਚੱਲਦੇ ਆ ਘਰ ਖੜੇ।
ਤੂੰ ਕਾਟਨ ਦੀਆਂ ਚੁੰਨੀਆਂ ਲੈਣ ਦੁਕਾਨ ਦੇ ਵਿੱਚ ਵੜੀ, ਉੱਥੇ ਚੁੰਨੀਆਂ ਲੈ ਨਾ, ਬਹਿ ਕੇ ਪਸੰਦ ਕਰ ਕਿਹੜੀ ਚੁੰਨੀ ਲੈਣੀ ਹੈ ਕਿਹੜੀ ਨਹੀਂ। ਉੱਥੇ ਵਲੋਗ ਕਾਹਤੋਂ ਬਣਾਈ ਜਾਂਦੀ ਹੈ? ਚੱਲ ਤੂੰ ਵਲੋਗ ਵੀ ਬਣਾਈ ਜਾਂਦੀ, ਉੱਥੇ ਬਹਿ ਕੇ ਵਲੋਗ ਬਣਾ ਲੈ, ਬਾਹਰ 'ਚ ਖੜੀ ਵਲੋਗ ਬਣਾਈ ਜਾਂਦੀ। ਜੇ ਮਾੜਾ ਵੱਜ ਗਿਆ ਨਾ ਧੱਕਾ ਵੀ, ਉੱਥੇ ਲੋਕਾਂ ਨੇ ਲੰਘਣਾ ਟੱਪਣਾ, ਅਤੇ ਜੇ ਮਾੜਾ ਧੱਕਾ ਧੁੱਕਾ ਵੱਜ ਗਿਆ, ਮੂਧੇ ਮੂੰਹ ਪਿੱਛੇ ਡਿੱਗੇਂਗੀ ਅਤੇ ਪਿੱਛਾ ਬਣਵਾਏਂਗੀ ਆਪਦਾ। ਬਾਅਦ 'ਚੋਂ ਵੇਖ ਲਈ ਟਰਿੱਪ ਆਪਦਾ ਜਿਹੜਾ ਵੇਖਣਾ ਚੰਗਾ ਤੂੰ।
ਦਵਾਈਆਂ ਵਾਲੀ ਦੁਕਾਨ ਤੇ ਖੜੇ ਆ। ਹੂੰ
ਹੁਣ ਜੇ ਤੁਸੀਂ ਦਵਾਈਆਂ ਲੈਣ ਹੀ ਲੱਗੇ ਤਾਂ ਉਹਨਾਂ ਵਿੱਚ ਇੱਕ ਦਵਾਈ ਹੋਰ ਐਡ ਕਰ ਲਿਓ, ਉਹ ਤੇਰੇ ਵਾਸਤੇ ਜਿਹਦੇ ਨਾਲ ਤੈਨੂੰ ਭੁੱਖ ਘੱਟ ਲੱਗੇ। ਨਹੀਂ ਤਾਂ ਇਹੋ ਜਿਹਾ ਕੋਈ ਢਾਬਾ ਨਹੀਂ ਹੋਣਾ ਜਿਹੜਾ ਰਾਹ ਦੇ ਵਿੱਚ ਤੂੰ ਸੁੱਕਾ ਲੰਘਣ ਦੇ ਦੇਂਗੀ। ਹਰੇਕ ਢਾਬੇ 'ਤੇ ਮੱਥਾ ਟੇਕ ਕੇ ਹੀ ਆਏਂਗੀ, ਹਰੇਕ ਢਾਬੇ 'ਤੇ ਕੁਛ ਨਾ ਕੁਛ ਖਾ ਕੇ ਹੀ ਨਿਕਲੇਂਗੀ ਉੱਥੋਂ ਤੂੰ।
ਗਾਇਜ਼, ਆਪਾਂ ਲੈਣ ਲੱਗੇ ਆ ਭਟੂਰੇ। ਇੱਧਰ ਦੇਖੋ ਬਣਦੇ ਵੇ ਗਰਮਾ ਗਰਮ ਭਟੂਰੇ ਹੈ, ਜਨਤਾ ਦੇ ਭਟੂਰੇ ਆ, ਜਨਤਾ ਵਾਲਿਆਂ ਦੇ।
ਇਹ ਕਿਵੇਂ ਹੋ ਸਕਦਾ ਮੀਨੂ ਸੀਰਾ ਘਰੋਂ ਬਾਹਰ ਨਿਕਲੀ ਹੋਵੇ, ਸ਼ਹਿਰ ਬਾਜ਼ਾਰ ਗਈ ਹੋਵੇ ਤੇ ਉੱਥੋਂ ਬਿਨਾਂ ਕੁਛ ਖਾਧੇ ਪੀਤੇ ਮੁੜ ਆਵੇ? ਇਹ ਤਾਂ ਕਦੇ ਹੋ ਹੀ ਨਹੀਂ ਸਕਦਾ ਗਾ। ਜਿੱਦਣ ਮੀਨੂ ਸੀਰਾ ਬਿਨਾਂ ਕੁਛ ਖਾਧੇ ਪੀਤੇ ਸ਼ਹਿਰੋਂ ਬਾਜ਼ਾਰੋਂ ਘਰੇ ਜਾਊਗੀ ਨਾ, ਉੱਦਣ ਸੂਰਜ ਵੀ ਹੋਰ ਪਾਸੇ ਨਿਕਲੂਗਾ।
ਪ੍ਰਗਟ ਚਾਚੀ ਘਰੇ ਥੋੜੇ ਜਿਹੇ ਨਾ ਸਾਡੇ ਕੱਪੜੇ ਸੀਗੇ, ਉਹ ਠੀਕ ਕਰਾਉਣੇ ਸੀਗੇ ਤੇ ਪ੍ਰਗਟ ਦੀ ਵੀ ਟੀ-ਸ਼ਰਟ ਉਹ ਉਧੜੀ ਸੀਗੀ, ਉਹ ਸੂਟ ਸੀਣ ਮਰਾਉਣੀ ਤੇ
ਕੱਪੜੇ ਠੀਕ ਕਰਾਉਣੇ ਖੁਸ਼ੀ ਨੂੰ ਕਰਾ ਤੇ ਕੈਮਰਾ ਉਹਨਾਂ ਘਰੇ ਲਿਜਾ ਕੇ ਦਿਖਾਉਣਾ ਜ਼ਰੂਰੀ ਸੀਗਾ ਵੀ ਹਾਂ ਮੈਂ ਇਹਨਾਂ ਘਰੇ ਆਪਦੇ ਕੱਪੜੇ ਠੀਕ ਕਰਵਾਉਣ ਆਈ ਹਾਂ।
ਨਿੰਮ ਦੀ ਛਾਂ ਕਿੱਡੀ ਸੰਘਣੀ ਹੁੰਦੀ, ਇਹਦੇ ਤੋਂ ਆਕਸੀਜਨ ਮਿਲਦੀ ਹੈ।
ਕਿੰਨੀ ਵਧੀਆ ਗੱਲ ਦੱਸੀ ਹੈ। ਇਹੋ ਜਿਹੀ ਗੱਲ ਤਾਂ ਨਾ ਸਾਨੂੰ ਅੱਜ ਤੱਕ ਸਾਡੇ ਸਕੂਲ 'ਚ ਕਿਸੇ ਟੀਚਰ ਨੇ ਨਹੀਂ ਪੜ੍ਹਾਈ। ਪਤਾ ਨਹੀਂ ਅਸੀਂ ਕਿਹੜੇ ਸਕੂਲ 'ਚ ਇਹੋ ਜਿਹੇ ਗੰਦੇ 'ਚ ਪੜ੍ਹ ਕੇ ਆਏ, ਕਿਹੋ ਜਿਹੇ ਘਟੀਆ ਟੀਚਰ ਸੀਗੇ ਸਾਡੇ, ਜਿਨ੍ਹਾਂ ਨੇ ਸਾਨੂੰ ਅੱਜ ਤੱਕ ਇਹ ਨਹੀਂ ਦੱਸਿਆ ਵੀ ਆਕਸੀਜਨ ਆ ਜਿਹੜੀ ਸਿਰਫ ਨਿੰਮ ਤੋਂ ਹੀ ਮਿਲਦੀ ਹੈ, ਬਾਕੀ ਸਾਰੇ ਦਰੱਖਤ ਤਾਂ ਐਵੇਂ ਆਲਤੂ ਫਾਲਤੂ ਆ।
ਇੱਕ ਵੱਜ ਗਿਆ ਗਾਇਸ ਤੇ ਆਹ ਸਾਡੀ ਪੈਕਿੰਗ ਹੋ ਗਈ। ਹਾਂ, ਪਾਣੀ ਦੇ ਤੇ ਬੈਗ ਪੈਕ ਕਰ ਲਿਆ ਵਾ ਕੱਪੜੇ।
ਇਹਨਾਂ ਨੇ ਘੁੰਮਣ ਫਿਰਨ ਜਾਣਾ, ਤਾਂ ਕਰਕੇ ਇਹਨਾਂ ਨੂੰ ਨੀਂਦ ਨਹੀਂ ਆਉਂਦੀ ਗੀ। ਪਹਿਲੀ ਵਾਰ ਚੱਲੇ ਨੇ ਘੁੰਮਣ ਫਿਰਨ। ਵੀ ਇੱਥੇ ਤੁਸੀਂ ਜਾਗਦੇ ਫਿਰਦੇ ਹੋ, ਜਿੱਥੇ ਤੁਸੀਂ ਘੁੰਮਣ ਜਾਣਾ ਉੱਥੇ ਮੂੰਹ ਟੱਡ ਕੇ ਸੁੱਤੇ ਰਹੋਗੇ, ਕੀ ਫਾਇਦਾ ਫਿਰ ਜਾਏ ਦਾ ਵੀ।
ਗਾਇਸ, ਨੀਂਦ ਆ ਨਹੀਂ ਰਹੀ, ਐਕਸਾਈਟਿਡ ਬਹੁਤ ਆ ਵੀ ਜਾਣਾ ਵਾ ਹਨਾ।
ਇੱਥੇ ਨਾ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਬਹੁਤ ਲੋਕੀ ਹੋਣਗੇ ਮੇਰੇ ਨਾਲ ਐਗਰੀ ਕਰਨਗੇ, ਬਹੁਤ ਹੋਣਗੇ ਡਿਸਐਗਰੀ ਕਰਨਗੇ, ਪਰ ਕਿਤੇ ਨਾ ਕਿਤੇ ਗੱਲ ਇਹ ਵੀ ਸਹੀ ਹੈ ਵੀ ਇਹ ਆਪਦੇ ਦੋਨੇ ਜਵਾਕਾਂ ਵਿੱਚ ਵਿਤਕਰਾ ਕਰਦੀ ਹੈ। ਇਹ ਨਾਂ ਲੈਂਦੀ ਹੈ ਇਕੱਲਾ ਆਪਦੇ ਹਸਬੈਂਡ ਦਾ ਵੀ ਹਾਂ ਇਹ ਮੇਰੇ ਵੱਡੇ ਮੁੰਡੇ ਨੂੰ ਪਸੰਦ ਨਹੀਂ ਕਰਦਾ, ਉਹਨਾਂ ਵਰਤ ਕੇ ਘੱਟ ਖੁਸ਼ ਹੈ ਅਤੇ ਨਿੱਕੇ ਪ੍ਰਗਟ ਨੂੰ ਪਸੰਦ ਕਰਦਾ ਵਾ ਵੀ ਉਹ ਉਹਦਾ ਆਪਦਾ ਜਵਾਕ। ਪਰ ਇੱਥੇ ਮੈਂ ਕਹਿਣਾ ਚਾਹੂੰਗੀ ਵੀ ਇਹ ਵੀ ਫਰਕ ਕਰਦੀ ਆ ਆਪਦੇ ਦੋਨਾਂ ਜਵਾਕਾਂ ਦੇ ਵਿੱਚ, ਕਿਉਂ ਛੁੱਟੀਆਂ ਹੋਈਆਂ ਜੂਨ ਦੀਆਂ ਬੱਚਿਆਂ ਨੂੰ, ਗਰਮੀ ਦੀਆਂ ਛੁੱਟੀਆਂ, ਅਤੇ ਜੇ ਨਿੱਕੇ ਮੁੰਡੇ ਨੂੰ ਛੁੱਟੀਆਂ ਹੋਈਆਂ ਤਾਂ ਵੱਡੇ ਨੂੰ ਵੀ ਹੋਈਆਂ। ਜੇ ਵੱ ਨਿੱਕਾ ਘੁੰਮਣ ਜਾ ਸਕਦਾ ਤਾਂ ਨਾਲ ਇਹ ਵੱਡੇ ਨੂੰ ਵੀ ਲਿਜਾ ਸਕਦੀ ਹੈ। ਇੱਥੋਂ ਸਾਫ਼ ਪਤਾ ਲੱਗਦਾ ਵੀ ਹਾਂ ਇਹ ਵਿਤਕਰਾ ਕਰਦੀ ਹੈ, ਨਹੀਂ ਤਾਂ ਉਹ ਜਵਾਕ ਦਾ ਮਨ ਨਾ ਕਰਦਾ ਹੋਊਗਾ ਵੀ ਹਾਂ ਮੈਂ ਵੀ ਆਪਦੀ ਮੰਮੀ ਨਾਲ ਕਿਤੇ ਘੁੰਮਣ ਜਾਵਾਂ।
ਹਾਂਜੀ ਗਾਇਸ ਵੀ ਗੁੱਡ ਮਾਰਨਿੰਗ, ਆਪਾਂ ਹੋ ਗਏ ਰੈਡੀ ਤੇ ਆਪਾਂ ਚੱਲੇ ਆ, ਤੁਹਾਨੂੰ ਪਤਾ ਹੀ ਸੀ। ਤੇ ਆਪਾਂ ਲੈ ਕੇ ਜਾਵਾਂਗੇ ਕੰਬਲ ਇੱਕ ਨਾਲ ਇੱਕ ਤਹਿ ਲਾ ਕੇ ਰੱਖ ਜਾਂਗੇ, ਠੀਕ ਆ।
ਹਾਂ, ਹੋ ਗਈ ਤਿਆਰ ਸ਼ਿਆਰ, ਵਾਲ ਖੁੱਲ੍ਹੇ ਛੱਡ ਲਏ ਤਾਂ ਐਂ ਲੱਗਦਾ ਜਿਵੇਂ ਬੋਤਲ ਹੀ ਸਾਰੀ ਤੇਲ ਦੀ ਵਾਲਾਂ ਦੇ ਵਿੱਚ ਥੱਪ ਲਈ ਹੁੰਦੀ ਹੈ।
ਯਾਰ ਠੀਕ ਆ, ਤੇ ਕਿੱਦਾਂ ਲੱਗ ਰਹੀ ਆ ਮੈਂ? ਠੀਕ ਆ ਗਾਇਸ, ਮੇਰੇ ਵਾਲ ਆ ਗਏ ਚਿੱਟੇ। ਮੇਰੇ ਵਾਲ ਪਹਿਲਾਂ ਤੋਂ ਹੀ ਚਿੱਟੇ ਆ, ਇਹ ਨਾ ਕਿ ਉਹ ਵਾਲ ਚਿੱਟੇ ਆ ਗਏ ਲੈ, ਕਿਉਂਕਿ ਮੇਰੇ ਪਹਿਲਾਂ ਤੋਂ ਹੀ ਆ।
ਹਾਂਜੀ, ਦੱਸੋ ਫਿਰ ਸਾਰੇ ਜਾਣੇ ਕਿੱਦਾਂ ਲੱਗਦੀ ਪਈ ਹੈ? ਇਹ ਆ ਅੱਜ ਦੀ ਨਿਊ ਨਿਮਰਤ ਖਹਿਰਾ, ਇਹ ਨਿਮਰਤ ਖਹਿਰਾ ਦਾ ਨਿਊ ਵਰਜ਼ਨ ਆ, ਅਪਡੇਟ ਹੋ ਕੇ ਆਈ ਹੈ ਨਿਮਰਤ ਖਹਿਰਾ। ਦੱਸੋ ਫਿਰ ਕਿਵੇਂ ਲੱਗਦੀ ਪਈ ਹੈ ਨਿਮਰਤ ਖਹਿਰਾ?
ਕਾਫੀ ਟਾਈਮ ਤੋਂ ਆ, ਅੱਜ ਦੇ ਨਹੀਂ ਹੈਗੀ। ਵੈਸੇ ਮੈਂ ਪੰਜਾਹ ਸਾਲ ਦੀ ਹੋਈ ਨਹੀਂ ਗੀ। ਤੇ ਚਲੋ,
ਚਿੱਟੇ ਵਾਲ ਤਾਂ ਤੇਰੇ ਆਉਣੇ ਸੀਗੇ, ਅੱਧੀ ਤਾਂ ਤੇਰੀ ਉਮਰ ਲੰਘ ਗਈ ਆ, ਹੁਣ ਤੂੰ ਕਹਿੰਦੀ ਤੂੰ ਸੋਲਾਂ ਸਾਲਾਂ ਦੀ ਕੁੜੀ ਬਣ ਕੇ ਰਵੇਂ। ਅਖੇ ਮੇਰੇ ਚਿੱਟੇ ਵਾਲ ਤਾਂ ਪਹਿਲਾਂ ਤੋਂ ਹੀ ਸੀਗੇ, ਹਜੇ ਮੈਂ ਪੰਜਾਹਾਂ ਸਾਲਾਂ ਦੀ ਹੋਈ ਨਹੀਂ ਗੀ। ਤੇ ਪੰਜਾਹਾਂ ਸਾਲਾਂ ਦੀ ਹੋਣ ਦੇ ਨੇੜੇ ਤੇੜੇ ਹੀ ਆ, ਬਾਹਲੀ ਦੂਰ ਵੀ ਨਹੀਂ ਗੀ ਤੂੰ। ਅੱਜ ਚਾਰਾਂ ਪੰਜਾਂ ਸਾਲਾਂ ਨੂੰ ਪੰਜਾਹਾਂ ਸਾਲਾਂ ਦੀ ਹੋ ਜਾਏਂਗੀ।
ਕਿਵੇਂ ਲੱਗਦਾ ਵਾ ਦੇਖੋ, ਆਈ ਐਨਕਾਂ ਲਾ ਕੇ ਘੈਂਟ ਲੱਗਦਾ ਤੁਹਾਡਾ ਬੱਚਾ। ਤੇ ਠੀਕ ਹੋ? ਓਕੇ ਆ, ਓਕੇ ਰਿਪੋਰਟ, ਰੈਡੀ ਸ਼ੈਡੀ ਇੰਡੀਆ ਗੋ।
ਤੇ ਗਾਇਸ
ਉਮਰ ਪੰਜਾਹ ਸਾਲ ਦੀ ਤੇ ਲੱਛਣ ਐਂ ਕਰਦੀ ਜਿਵੇਂ ਵੀਹਾਂ ਪੱਚੀਆਂ ਸਾਲਾਂ ਦੀ ਹੁੰਦੀ ਆ। ਨਾ ਆਪਦੀ ਉਮਰ ਵੱਲ ਵੇਖ ਲੈ। ਆਖੇ ਸੋਹਣਾ ਲੱਗਦਾ ਤੁਹਾਡਾ ਬੱਚਾ। ਭੈਣੇ, ਤੂੰ ਬੱਚਾ ਨਹੀਂ, ਤੂੰ ਇੱਥੇ ਸਾਰਿਆਂ ਦੀ ਅੰਮਾ ਬੇਬੇ ਆ, ਤੂੰ ਆਪਦੀ ਉਮਰ ਵੇਖ। ਬੱਚਾ।
ਗਾੜੀ ਗਾੜੀ ਆ ਗਈ ਗਾੜੀ।
ਆ ਬੈਗ ਤਾਂ ਮੂਹਰੇ ਰੱਖਣਾ।
ਨਹੀਂ ਨਹੀਂ, ਪਿੱਛੇ ਸਾਰਾ ਕੁਝ।
ਕੱਢੋ ਇਹਦੇ ਵਿੱਚੋਂ।
ਗਾਇਸ, ਆਪਾਂ ਚੱਲੇ ਆ, ਗੱਡੀ ਸਾਡੀ ਆ ਗਈ ਆ, ਵੀਰਾ ਆ ਗਿਆ ਵਾ ਤੇ ਵੀਰਾ ਸਮਾਨ ਰੱਖ ਰਿਹਾ ਵਾ ਤੇ
ਵੈਸੇ ਮੀਨੂ ਸੀਰਾ ਦੀ ਆਪਦੇ ਘਰ ਵਾਲੇ ਨਾਲ ਤਾਂ ਮੈਚਿੰਗ ਬਣਦੀ ਨਹੀਂ ਪਈ, ਪਰ ਡਰਾਈਵਰ ਨਾਲ ਜ਼ਰੂਰ ਬਣਦੀ ਪਈ ਹੈ।
ਤੇ ਆਪਾਂ ਹੁਣ ਜਾਣ ਦੀ ਤਿਆਰੀ 'ਚ ਆ। ਵਾਟਰ ਕੂਲਰ ਰੱਖ ਰਹੇ ਵਾਹ, ਭਰਤਾ ਬਾਲਾ ਇਹਨਾਂ ਨੇ ਵੀਰੇ।
ਆਪ ਤਾਂ ਐਂ ਤਿਆਰ ਸ਼ਿਆਰ ਹੋਈ ਹੈ ਜਿਵੇਂ ਸ਼੍ਰੀ ਦੇਵੀ ਹੋਵੇ, ਤੇ ਘਰ ਵਾਲਾ ਵੇਖ ਲੈ ਵੀ ਜਿਵੇਂ ਗੋਹਾ ਕੂੜਾ ਚੱਕਦੇ ਨੂੰ ਉਵੇਂ ਗੱਡੀ ਵਿੱਚ ਬਿਠਾਉਣਾ ਹੋਵੇ। ਵੀ ਉਹਦੇ ਵੀ ਚੱਜ ਦੇ ਕੱਪੜੇ ਪਵਾ ਦਿੰਦੀ, ਉਹਦੇ ਵੀ ਚੱਜ ਦਾ ਸਾਫਾ ਬਣਵਾ ਦਿੰਦੀ, ਨਵਾਂ ਲੈ ਦਿੰਦੀ ਸਾਫਾ। ਆਪਦੇ ਵਾਸਤੇ ਚੁੰਨੀਆਂ ਲੈ ਆਈ ਹੈ ਤੇ ਉਹਨੂੰ ਵੀ ਕੁਛ ਨਵਾਂ ਲੈ ਦਿੰਦੀ। ਕਿ ਡਰਾਈਵਰ ਨਾਲ ਮੈਚਿੰਗ ਮੈਚਿੰਗ ਕਰਕੇ ਵੀ ਐਂ ਲੋਕਾਂ ਨੂੰ ਦਿਖਾਉਣਾ ਵੀ ਇਹ ਤਾਂ ਮੇਰਾ ਜਿਹੜਾ ਨੌਕਰ ਆ, ਸਮਾਨ ਸਮੂਨ ਚੱਕਣ ਨੂੰ ਰੱਖਿਆ ਵਾ, ਘਰ ਵਾਲਾ ਥੋੜ੍ਹੋ ਆ ਇਹ।
ਮੇਰੀ ਪੋਸ਼ਾਕ ਹੋ ਗਈ ਚੇਂਜ। ਮੈਂ ਤਾਂ ਮ- ਮੈਂ ਤਾਂ ਪੰਜ ਨਾਨਾ ਕਰਨ ਲੱਗੀ ਸੀ, ਮੇਰਾ ਪੈਰ ਸਲਿੱਪ ਕਰ ਗਿਆ, ਮੇਰੇ ਪੈਰ ਹੀ ਚੱਕੇ ਗਏ, ਮੈਂ ਥੱਲੇ ਠਾਹ ਵੱਜੀ। ਵੀਰੇ ਨੇ ਮੈਨੂੰ ਆ ਵੀਰਾ ਆਇਆ ਭੱਜਿਆ ਤੇ ਇਹ ਇਹ ਤਾਂ ਦੂਰ ਸੀਗੇ, ਇੱਕ ਹੋਰ ਵੀਰਾ ਸੀ ਉੱਥੇ, ਉਹਨਾਂ ਨੇ ਆ ਕੇ ਚੱਕਾ, ਮੈਂ ਤਾਂ ਖੜੀ ਵੀ ਨਾ ਹੋਇਆ ਜਾਵੇ।
ਘਰੋਂ ਤਾਂ ਐਂ ਤਿਆਰ ਸ਼ਿਆਰ ਹੋ ਕੇ ਨਿਕਲੀ ਸੀਗੀ ਵੀ ਹਾਂ, ਜਿੰਨੇ ਵੀ ਦੁਨੀਆ ਦੇ ਮੁੰਡੇ ਖੁੰਡੇ, ਬੁੱਢੇ ਬੰਦੇ ਜੋ ਵੀ ਆ, ਸਾਰੇ ਇਸ ਨੂੰ ਹੀ ਵੇਖਣਗੇ ਵੀ ਇਹਦੇ ਜਿੰਨੀ ਕੋਈ ਸੋਹਣੀ ਤਾਂ ਹੋਰ ਦੁਨੀਆ 'ਤੇ ਕੋਈ ਕੁੜੀ ਨਹੀਂ ਹੋਣੀਗੀ ਹੁਣ। ਇਹ ਫੀਲਿੰਗ ਲੈਂਦੀ ਹੋਊਗੀ ਵੀ ਹਾਂ, ਮੈਂ ਤਾਂ ਸ਼੍ਰੀ ਦੇਵੀ ਨੂੰ ਵੀ ਪਿੱਛੇ ਛੱਡਤਾ।
ਢਾਬੇ ਤੇ ਗੱਡੀ ਰੁਕੀ ਰਾਹ ਤੇ ਚਾय ਪੀਣ ਤੇ ਗਰਮੀ ਬਹੁਤ ਆ।
ਘਰੋਂ ਨਿਕਲੀ ਸੀ ਨਿਮਰਤ ਖਹਿਰਾ ਬਣ ਕੇ ਤੇ ਆ ਗਈ ਨਾ ਹੁਣ ਅੱਧੇ ਰਾਹ 'ਚ ਹੀ ਆਪਦੇ ਅਸਲੀ ਰੂਪ ਦੇ ਵਿੱਚ। ਅੱਧ ਰਾਹ 'ਚ ਵੀ ਨਹੀਂ ਪਹੁੰਚੀ ਮੈਨੂੰ ਲੱਗਦਾ, ਇਹ ਪਹਿਲਾਂ ਹੀ ਅਸਲੀ ਰੂਪ ਦੇ ਵਿੱਚ ਆ ਗਈ।
ਹੁਣ ਤੇ ਚਾਹ ਚਾਹ ਕਿਵੇਂ ਸੀ ਵੀਰੇ? ਚਾਹ ਦੱਸੋ ਕਿਵੇਂ ਸੀ?
ਚਾਹ ਬਹੁਤ ਸਵਾਦ ਸੀ।
ਸੱਚ ਦੱਸੋ।
ਨਹੀਂ, ਚਾਹ ਵਧੀਆ ਸੀ। ਵੀਡੀਓ 'ਚ ਨਹੀਂ ਗਲਤ ਬੋਲਣੀ।
ਉਹਨੂੰ ਨਾ ਵੀਡੀਓ ਦੇ ਵਿੱਚ ਲਿਆਉਣ ਵਾਸਤੇ ਡਰਾਈਵਰ ਨਾਲ ਧੱਕਾ ਹੀ ਕਰੀ ਜਾਂਦੀ ਹੈ। ਉਹ ਗਾਂਹ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਕੋਈ ਨਾ ਕੋਈ ਗੱਲ ਬੋਲ ਕੇ ਤੇ ਉਹਨੂੰ ਉੱਥੇ ਹੀ ਰੋਕ ਲੈਂਦੀ ਹੈ। ਉਹ ਵਿਚਾਰਾ ਵੀਡੀਓ ਦੇ ਵਿੱਚ ਆ ਕੇ ਖੁਸ਼ ਨਹੀਂ ਗਾ, ਪਰ ਇਹ ਧੱਕੇ ਨਾਲ ਇਹਨੂੰ ਕੋਈ ਫਰਕ ਨਹੀਂ ਪੈਂਦਾ ਵੀ ਕੋਈ ਮੇਰੇ ਵਲੌਗ ਦੇ ਵਿੱਚ ਆ ਕੇ ਖੁਸ਼ ਹੈਗਾ ਕਿ ਨਹੀਂ ਹੈਗਾ। ਇਹਨੂੰ ਬਸ ਆਪਦੇ ਵਲੌਗ ਨਾਲ ਮਤਲਬ ਆ। ਵੀ ਜੇ ਤੂੰ ਕੋਈ ਗੱਲਬਾਤ ਕਰਨੀ ਹੈ, ਚਾਹ ਹੀ ਪੁੱਛਣੀ ਆ, ਆਪਦੇ ਪਿੱਛੇ ਜਿਹੜਾ ਤੇਰਾ ਪਿੱਛੇ ਘਰ ਵਾਲਾ ਤੁਰਿਆ ਆਉਂਦਾ, ਉਹਨੂੰ ਪੁੱਛ ਲੈ ਤੂੰ।
ਅਗਲਾ ਵਲੌਗ ਤੁਹਾਨੂੰ ਮਿਲੂਗਾ ਨੈਕਸਟ, ਅਗਲੀ ਲੋਕੇਸ਼ਨ। ਹਜੇ ਅਸੀਂ ਦੱਸਣਾ ਨਹੀਂ ਅਸੀਂ ਕਿੱਥੇ ਚੱਲੇ ਆ, ਸਸਪੈਂਸ ਆ। ਤੇ ਗਾਂ ਵਾਲੇ
ਆਖੇ ਹਜੇ ਮੈਂ ਦੱਸਣਾ ਨਹੀਂ ਗਾ ਅਸੀਂ ਕਿੱਥੇ ਘੁੰਮਣ ਚੱਲੇ ਹਾਂ, ਤੁਹਾਡੇ ਵਾਸਤੇ ਸਰਪ੍ਰਾਈਜ਼ ਆ, ਨਵੀਂ ਲੋਕੇਸ਼ਨ 'ਤੇ ਜਾ ਕੇ ਤੁਹਾਨੂੰ ਦੱਸਾਂਗੇ ਅਸੀਂ ਕਿੱਥੇ ਘੁੰਮਣ ਚੱਲੇ ਹਾਂ। ਨਾ ਘੁੰਮਣ ਜਾਣ ਨੂੰ ਤੂੰ ਫਰਾਂਸ ਚੱਲੀ ਆ?
ਅਮੈਰੀਕਾ ਚੱਲੀ ਆ, ਯੂਕੇ ਚੱਲੀ ਆ, ਕਿੱਥੇ ਚੱਲੀ ਆ ਦੱਸ ਮੈਨੂੰ। ਜਾਂ ਕੋਈ ਇਹੋ ਜਿਹਾ ਨਵਾਂ ਦੇਸ਼ ਬਣਿਆ ਜਿੱਥੇ ਸਿਰਫ ਤੂੰ ਹੀ ਜਾ ਸਕਦੀ, ਹੋਰ ਕੋਈ ਜਾ ਨਹੀਂ ਸਕਦਾ, ਉੱਥੋਂ ਦੀ ਕਿਸੇ ਨੂੰ ਟਿਕਟ ਨਹੀਂ ਮਿਲ ਸਕਦੀ ਗੀ। ਤੇ ਜੇ ਤੂੰ ਦੱਸਦਾ ਵੀ ਹਾਂ ਕਿੱਥੇ ਘੁੰਮਣ ਚੱਲੀ ਆ, ਤਾਂ ਫਿਰ ਲੋਕਾਂ ਨੇ ਤੇਰੀ ਟਿਕਟ ਖੋਹ ਲੈਣੀ ਆ, ਖੋਹ ਕੇ ਪਾੜ ਦੇਣੀ ਆ। ਇਹੋ ਜਿਹਾ ਕਿਹੜਾ ਨਵਾਂ ਦੇਸ਼ ਬਣਾਇਆ ਤੇਰੇ ਵਾਸਤੇ ਵੀ ਘੁੰਮਣ ਚੱਲੀ ਆ? ਤੂੰ ਦੱਸ ਦੇ ਕਿੱਥੇ ਘੁੰਮਣ ਚੱਲੀ ਆ, ਕਿ ਲੋਕਾਂ ਨੂੰ ਸਸਪੈਂਸ, ਲੋਕਾਂ ਦੇ ਵਿੱਚ ਸਸਪੈਂਸ ਕ੍ਰੀਏਟ ਕਰਕੇ ਤੂੰ ਆਪਦੇ ਵਿਊ ਵਧਾਉਣਾ ਚਾਹੁੰਦੀ ਆ ਵੀ ਹਾਂ ਮੈਂ ਸਸਪੈਂਸ ਕ੍ਰੀਏਟ ਕਰ ਦਿੰਦੀ ਹਾਂ, ਲੋਕਾਂ ਨੂੰ ਕਹਿ ਦੂੰਗੀ ਵੀ ਹਾਂ ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂੰਗੀ, ਤੇ ਅਗਲੀ ਵੀਡੀਓ ਲੋਕੀ ਜ਼ਰੂਰ ਵੇਖਣਗੇ ਵੀ ਹਾਂ ਇਹ ਕਿੱਥੇ ਘੁੰਮਣ ਚੱਲੀ ਹੈ, ਕਿੱਥੇ ਘੁੰਮਣ ਨਹੀਂ ਚੱਲੀ ਗੀ। ਆ ਜਿਹੜਾ ਸਸਪੈਂਸ ਆ, ਜਿਹੜਾ ਤੂੰ ਕਹਿੰਦੀ ਸਰਪ੍ਰਾਈਜ਼ ਆ ਤੁਹਾਡੇ ਵਾਸਤੇ, ਇਹ ਸਾਡੇ ਵਾਸਤੇ ਕੋਈ ਸਰਪ੍ਰਾਈਜ਼ ਨਹੀਂ ਗਾ, ਇਹ ਸਰਪ੍ਰਾਈਜ਼ ਤੇਰੇ ਵਾਸਤੇ ਹੀ ਹੈ, ਗਿਫਟ ਇਹ ਵੀ ਤੇਰੇ ਵਿਊ ਵਧਣਗੇ ਇਸੇ ਬਹਾਨੇ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ
ਬਾਏ।